ਹਾਏ ਹਾਏ ਹਾਏ, ਕਿੰਨੀ ਸੋਹਣੀ ਚੀਜ਼ ਲਿਖਤੀ। ਕਹਿੰਦੇ ਸਮੱਸਿਆਵਾਂ ਇੰਨੀਆਂ ਤਾਕਤਵਰ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਇਹਨਾਂ ਨੂੰ ਮੰਨ ਲੈਨੇ ਆਂ। ਕਦੇ ਸੁਣਿਆ ਏ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ? ਆਏ ਹਾਏ, ਇਹ ਤਾਂ ਆਪ ਕਹੀ ਜਾਂਦੇ ਨੇ ਕਿ ਸੰਗੀਤ ਇੰਨਾ ਔਖਾ ਨਹੀਂ ਹੁੰਦਾ ਜਿੰਨਾ ਅਸੀਂ ਇਹਨੂੰ ਮੰਨ ਲੈਂਦੇ ਆ। ਇਹਨਾਂ ਦਾ ਅਰਥਾਤ ਇਹੀ ਹੈ ਸਮਝਾਉਣ ਦਾ ਕਿ ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ, ਜੇ ਆਪਾਂ ਚਾਹੀਏ ਤਾਂ ਆਪਾਂ ਉਹਨੂੰ ਸੌਖੀ ਵੀ ਕਰ ਸਕਦੇ ਹਾਂ। ਇਸੇ ਤਰ੍ਹਾਂ ਇਹ ਸੰਗੀਤ, ਜੇ ਦੁਨੀਆ ਦਾ ਕੱਲਾ ਕੱਲਾ ਬੰਦਾ ਸੰਗੀਤ ਸਿੱਖ ਲੇ ਤਾਂ ਉਹ ਗਾਉਣਾ ਸਿੱਖ ਸਕਦਾ ਹੈ, ਜਿਵੇਂ ਕਿ ਮੈਂ ਗਾਉਂਦੀ ਆ। ਅੱਗੇ ਕੀ ਕਹਿੰਦੇ ਨੇ? ਅੱਗੇ ਕਹਿੰਦੇ ਨੇ, ਜੇ ਸਮਾਂ ਰਹਿੰਦਿਆਂ ਹੀ ਬੁਰੀ ਆਦਤ ਨਾ ਬਦਲੀ ਜਾਵੇ ਤਾਂ ਉਹਨੂੰ ਬੁਰੀ ਆਦਤ ਸਮਾਂ ਬਦਲ ਦਿੰਦੀ ਐ।
ਵਾਹ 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 ਵਾਹ, ਕੀ ਬਾਤ ਹੈ ਉਸਤਾਦ ਜੀ, ਕੀ ਬਾਤ ਹੈ! ਸਰੀ ਲਾਇਆ ਪਿਆ ਜਮੀ।
ਧੰਨਵਾਦ ਜੀ, ਧੰਨਵਾਦ।
ਹਾਂ ਜੀ, ਹਾਂ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਹੋਰ ਜੀ, ਕਿਵੇਂ ਵਧੀਆ ਲੱਗਿਆ ਮੇਰਾ ਗਾਣਾ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਵੀ ਸਿੱਖ ਸਕਦੇ ਹੋ ਵੀਰੇ ਇਹ।
ਹਾਂ, ਸਿਖਾ ਦਿਓ ਜੀ।
ਦੇਖੋ ਕਾਕਾ, ਸਿੱਖਣ ਵਾਲੀ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੁੰਦੀ, ਇਹ ਛੋਟੀ ਜਿਹੀ ਗੱਲ ਹੈ। ਗੱਲ ਹੁੰਦੀ ਹੈ ਸਾਰੀ ਟੈਲੈਂਟ ਦੀ, ਜਿਹੜਾ ਆਪਣੇ ਅੰਦਰ ਹੁੰਦਾ ਹੈ। ਟੈਲੈਂਟ ਵੀ ਬਾਹਰ ਆ ਜਾਂਦਾ ਬੰਦੇ ਦਾ, ਪਰ ਬੰਦੇ ਦੇ ਅੰਦਰ ਕੀੜਾ ਹੋਣਾ ਚਾਹੀਦਾ ਗਾਉਣ ਦਾ। ਜੇ ਤਾਂ ਆਪਦੇ ਕੀੜੇ ਨੂੰ ਬਾਹਰ ਕੱਢ ਲੇਗਾ, ਫਿਰ ਤਾਂ ਤੂੰ ਅਪਰੰਪਾਰ ਹੈ, ਤਕੜਾ ਸਿੰਗਰ ਬਣ ਸਕਦਾ ਹੈ ਤੂੰ। ਪਹਿਲਾਂ ਐਂ ਕਰ, ਮੈਨੂੰ ਕੋਈ ਗਾਣਾ ਗਾ ਕੇ ਦਿਖਾ, ਮੈਂ ਵੀ ਦੇਖਾਂ ਕਿੰਨਾ ਕੁ ਤੈਨੂੰ ਆਉਂਦਾ ਹੈ ਤੇ ਕਿੰਨਾ ਕੁ ਤੈਨੂੰ ਸਿਖਾਉਣ ਦੀ ਲੋੜ ਹੈ।
ਸਿੱਖਣਾ ਤਾਂ ਇਹ ਸਾਰੀ ਪਿਆ ਜੀ, ਤੇ ਉਹ ਜਿਹੜਾ ਕੀੜਾ ਗਾ ਜੀ, ਉਹ ਕਿਵੇਂ ਬਾਹਰ ਆਊਗਾ?
ਇਹ ਤਾਂ ਦੇਖੋ, ਕੀੜਾ ਤਾਂ ਆਪਾਂ ਬਹੁਤ ਵਧੀਆ ਤਰੀਕੇ ਨਾਲ ਬੰਦੇ ਦਾ ਕੱਢ ਦਿੰਨੇ ਆ, ਚਾਹੇ ਹੋਵੇ ਗਾਉਣ ਦਾ ਕੀੜਾ, ਚਾਹੇ ਹੋਵੇ ਨੱਚਣ ਦਾ ਕੀੜਾ। ਭੰਗੜਾ ਵੀ ਸਿਖਾਉਂਦੇ ਨੇ ਦੱਸ।
ਤੇ ਜਦੋਂ ਉਹ ਕੀੜਾ ਕੱਢਦੇ ਹੋਏ ਦੁੱਖ ਦੱਖ ਤਾਂ ਨਹੀਂ ਲੱਗਦਾ?
ਨਾ ਨਾ।
ਹੈਂ?
ਦੁੱਖ ਤੁਹਾਡੇ ਭੋਰਾ ਨਹੀਂ ਲਾਉਣਾ। ਤੁਸੀਂ ਐਨ ਹੁਣ ਤੁਹਾਡੀ ਜਿਹੜੀ ਕੱਟੇ ਵਾਲੀ ਆਵਾਜ਼ ਆ, ਉਹ ਤੁਹਾਡੀ ਸੁਰੀਲੀ ਕਰ ਦਾਂਗੇ ਕੋਇਲ ਵਰਗੀ।
ਉਹ ਕੱਟੇ ਵਰਗੀ ਹੋ ਰਹੀ ਆਵਾਜ਼, ਐ ਕਰ ਦੋ ਜਮੀ ਐ ਤਿੱਖੀ ਤਿੱਖੀ, ਸੁਰੀਲੀ ਸੁਰੀਲੀ।
ਕਾਕਾ, ਤਿੱਖੀ ਤਿੱਖੀ ਕਰਕੇ ਤੂੰ ਕਿਹੜਾ ਦੱਸ ਲੇਡੀ ਸਿੰਗਰ ਬਣਨਾ?
ਹਾਂ ਜੀ। ਜਿਵੇਂ ਵੀ ਮਤਲਬ ਮੈਂ ਮੈਨੂੰ ਉੱਪਰ ਝਾੜ ਦੋ, ਉਹ ਬਣਾ ਦਿਓ ਮੈਨੂੰ।
ਆ ਦੂਜਾ ਕੰਮ ਨਹੀਂ ਮੇਰੇ ਕੋਲੇ ਕਰਨਾ, ਇਹ ਗੱਲ ਸੁਣ ਲੈ। ਕਿਤੇ ਮੈਂ ਤੈਨੂੰ ਗਾਣੇ ਸਿਖਾ ਦਾਂ ਤੇ ਤੂੰ ਕੁਝ ਹੋਰ ਕਰੀ ਜਾਵੇਂ।
ਨਾ, ਇਹ ਕਹੇ ਕੀ ਬੋਲਦੀ ਜਾਂਦੇ ਤੁਸੀਂ ਜੀ, ਇਹੋ ਜਿਹਾ ਨਹੀਂ ਹੈਗਾ ਮੈਂ।
ਹਾਂ ਹਾਂ,
ਨਾ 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 ਨਾ, ਇਹੋ ਜਿਹਾ ਨਹੀਂ ਹੈਗਾ ਮੈਂ। ਮੈਨੂੰ ਮੈਂ ਮੈਨੂੰ ਤੁਸੀਂ ਵੱਡਾ ਸਾਰਾ ਕਲਾਕਾਰ ਬਣਾ ਦਿਓ।
ਫਿਰ ਜਹੀ ਜੀ ਬਾਜ ਹੈਗੀ, ਬਾਜ ਉਹੀ ਜੀ ਰਹੂਗੀ, ਤੈਨੂੰ ਸੁਰ ਲਾਉਣੇ ਜ਼ਰੂਰ ਸਿਖਾ ਦੂੰ। ਪਹਿਲਾਂ ਮੇਰੀ ਗੱਲ ਸੁਣ, ਨਿਰਮਤਾ ਨਾਲ ਬੋਲ।
ਹਾਂ ਜੀ।
ਕਿਉਂਕਿ ਜਿਹੜੇ ਸਿੰਗਰ ਬੰਦੇ ਹੁੰਦੇ ਨੇ, ਸੰਗੀਤਕਾਰ ਬੰਦੇ ਹੁੰਦੇ ਨੇ, ਉਹ ਪਿਆਰ ਨਾਲ, ਨਿਰਮਤਾ ਨਾਲ, ਤੇ ਉਹਨਾਂ 'ਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਸਬਰ, ਜਿਹੜਾ ਤੈਨੂੰ ਆਪਦੇ ਵਿੱਚ ਲਿਆਉਣਾ ਪਊ।
ਹਾਂ ਜੀ।
ਜਿਹੜਾ ਤੂੰ ਕਹੀ ਜਾਂਦਾ ਮੈਨੂੰ ਸਿਖਾ ਦੋ, ਸਿਖਾ ਦੋ, ਇਹ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ।
ਹਾਂ ਜੀ। ਹੋਰ ਕਿਹੜਾ ਵਾੜਾ ਇਹ ਜੀ?
ਇਹ ਤੇ ਟਾਈਮ ਲੱਗੂ ਥੋੜਾ ਜਿਹਾ ਸਿੱਖਣ ਤੇ।
ਕਿੰਨਾ ਕੁ ਜੀ?
ਪਹਿਲਾਂ ਤਾਂ ਢੰਗ ਨਾਲ ਬੈਠਣਾ ਸਿੱਖੋ।
ਇਹ ਗਲਤੀ ਹੋ ਗਈ ਜੀ। ਲੋ ਜੀ।
ਠੀਕ ਹੈ।
ਹਾਂ ਜੀ।
ਹੁਣ ਤੂੰ ਮੈਨੂੰ ਪਹਿਲਾਂ ਜਿਹੜਾ ਵੀ ਤੈਨੂੰ ਗਾਣਾ ਆਉਂਦਾ, ਕੋਈ ਚੱਜ ਦਾ ਹੋਵੇ, ਸੁਣਾ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ।
ਕਿਹੜਾ ਜੀ? ਗਾਣਾ ਤਾਂ ਆਉਂਦਾ ਨਹੀਂ ਹੈਗਾ ਹਜੇ ਜੀ। ਤੁਸੀਂ ਦੱਸ ਦਿਓ ਲਾਈਨ ਜੀ, ਮੈਂ ਗਾ ਕੇ ਦੇਖ ਲੈਂਦਾ ਇੱਕ ਵਾਰੀ, ਸਿਖਾ ਦਿਓ ਨਾਲੇ ਮੈਨੂੰ।
ਤੂੰ ਆਹ ਗਾਣਾ ਸੁਣਾ ਦੇ ਮੈਨੂੰ।
ਕਿਹੜਾ ਜੀ?
ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ, ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ। ਹਾਂ,
ਔਖਾ ਹੀ ਨਹੀਂ ਹੈਗਾ ਇਹ ਜੀ।
ਸਭ ਤੋਂ ਸੌਖਾ ਗਾਣਾ ਤੈਨੂੰ ਦੱਸਿਆ ਹੈ, ਜਿੱਥੇ ਗਿੱਪੀ ਗਰੇਵਾਲ ਗਾਈ ਜਾਂਦਾ, ਕੱਟੇ ਵਰਗੀ ਆਵਾਜ਼ ਆ ਉਹਦੀ ਯਾਰ।
ਘਰ ਦੀ ਸ਼ਰਾਬ ਨਾਲ ਨਾ।
ਔਰ ਨਾ ਨਾ, ਆ ਦੇਖ, ਘਰ ਮੇਰੇ ਮੂੰਹ ਚੋਂ ਦੇਖੀ ਕਿੱਦਾਂ ਨਿਕਲੂਗਾ। ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ, ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ।
ਹਾਂ, ਇਹ
ਪਿੱਛੋਂ ਐ ਕਰਨਾ,
ਘਰ ਦੀ ਸ਼ਰਾਬ ਨਾਲ।
ਘਰ ਤੇ ਇੰਨਾ ਜ਼ੋਰ ਵੀ ਨਹੀਂ ਦੇਣਾ।
ਹੋਰ ਕਿਵੇਂ ਜੀ?
ਆ ਦੇਖ, ਪੂਰੇ ਨਾ ਨਿਰਮਤਾ ਨਾਲ ਘਰ ਨਿਕਲਣਾ ਚਾਹੀਦਾ। ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ, ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ। ਪਿੱਛੋਂ ਚੱਕਣਾ ਹੈ। ਹਾਂ, ਪਿੱਛੋਂ ਪਿੱਛੋਂ ਉੱਤੇ ਨੂੰ ਜਾਵੇ।
ਵੀ ਚੱਕਣਾ ਨੂੰ ਐ ਲੰਬਾ ਲੰਬਾ ਜਿਹਾ ਜਾਵੇ ਉੱਤੇ ਨੂੰ ਐ।
ਹਾਂ, ਖੁੱਲ ਕੇ ਗਾਣ ਵਾਲੇ।
ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ। ਅੱਗੇ ਕਿਵੇਂ ਦੀ ਜੀ? ਕਿਵੇਂ ਦੱਸਿਓ?
ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ।
ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ।
ਆ ਦੇਖ, ਐਵੇਂ ਹੀ ਗਾਉਣਾ। ਆ ਜਿਹੜਾ ਤੂੰ ਲਾਸਟ ਤੇ ਉੱਪਰ ਨੂੰ ਲੈ ਗਿਆ ਨਾ, ਇਹ ਤੂੰ ਬਾਹਲਾ ਘੈਂਟ ਕਰਕੇ ਗਿਆ। ਇਸ ਹਿਸਾਬ ਨਾਲ ਤਾਂ ਤੂੰ ਮੈਨੂੰ ਲੱਗਦਾ ਹਫਤੇ ਦੇ ਅੰਦਰ ਸਿੱਖ ਜਾਏਗਾ।
ਮੈਂ ਫਿਰ ਸਿੱਖ ਜੂ ਜੀ, ਛੇਤੀ ਸਿੱਖ ਜੂਆਂ ਹੈ ਜੀ?
ਛੇਤੀ ਕੀ, ਤੂੰ ਤਾਂ ਹਫਤੇ ਦੇ ਅੰਦਰ ਸਿੱਖ ਜਾਏਗਾ।
ਹਾਂ ਜੀ।
ਜੇ ਤੂੰ 10 ਦਿਨ ਮੇਰੇ ਕੋਲ ਟਕਾ ਕੇ ਲਾ ਲੇ ਨਾ, ਐਨ ਪੂਰਾ ਘੈਂਟ ਗਾਇਆ ਕਰੇਗਾ ਤੂੰ।
ਛੇ। ਹਾਂ ਜੀ।
ਮੈਂ ਕਹਿੰਨੀ ਆ ਤੂੰ ਅੱਜ ਕੱਲ ਵਾਲੇ ਲੀਲੀ ਫਿੱਲੀ ਜਿੰਨੇ ਵੀ ਫਿਰਦੇ ਨੇ ਸਿੰਗਰ, ਸਾਰਿਆਂ ਨੂੰ ਫੇਲ ਕਰ ਦੇਗਾ।
ਹਾਂ, ਫੇਰ ਠੀਕ ਹੈ ਜੀ।
ਬਸ 10 ਦਿਨਾਂ ਦਾ 5000 ਰੁਪਇਆ ਲੱਗੂਗਾ।
ਹਾਂ ਜੀ। ਜ਼ਿਆਦਾ ਨਹੀਂ ਹੈਗਾ ਜੀ।
5000 ਜ਼ਿਆਦੇ ਹੈ? ਆ ਬਾਹਰ ਜਾ ਕੇ ਪਤਾ ਕਰਕੇ ਦੇਖ, 25-25 ਹਜ਼ਾਰ ਰੁਪਏ ਲੈਂਦੇ ਨੇ ਸਿਖਾਉਣ ਦਾ।
ਹਾਂ ਜੀ। ਹਾਂ ਜੀ।
ਉਹ ਮੈਂ ਤਾਂ ਤੇਰੇ ਤੇ ਤਾਂ ਤਰਸ ਕਰ ਲਿਆ, ਮੈਂ ਕਿਹਾ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਬਾਹਰ ਲੋਕ ਲੁੱਟਦੇ ਨੇ।
ਉਹਨਾਂ ਨਾਲ ਲੈਂਦੇ ਨੇ ਬਾਹਰ ਹੀ।
ਹਾਂ, ਤੇਰੇ ਤੇਰੇ ਵਰਗੇ ਫਿਰ ਡਰ ਜਾਂਦੇ ਨੇ, ਕਹਿੰਦੇ ਨੇ ਇੰਨੇ ਪੈਸੇ ਕਿੱਥੋਂ ਦੇਈਏ, ਫਿਰ ਡਰਦੇ ਸਿੱਖਦੇ ਨਹੀਂ।
ਜ਼ਿਆਦਾ ਆ ਨਾ ਜੀ।
ਤਾਂ ਕਰਕੇ ਤਾਂ ਆਪਣੀ ਨੌਜਵਾਨ ਪੀੜ੍ਹੀ ਅੱਗੇ ਨਹੀਂ ਆ ਰਹੀ।
ਸਹੀ ਗੱਲ ਆ, ਪਿੱਛੇ ਰੁਲ ਗਈ ਆ ਨਾ ਜੀ।
ਹਾਂ, ਮੈਂ ਚਾਹੁੰਦੀ ਆ ਤੂੰ ਸਿੰਗਰ ਬਣੇ, ਤੂੰ ਗਾਵੇਂ, ਕੱਲ ਨੂੰ ਮੇਰਾ ਨਾਮ ਉੱਚਾ ਹੋਵੇ।
ਹਾਂ ਜੀ। ਹੂੰ। ਹਾਂ, ਜੱਗੂ ਉਸਤਾਦ, ਜੱਗੂ ਉਸਤਾਦ।
ਨੋ ਨੋ, ਪ੍ਰੀਤ ਘੁਮਾਣ ਨੇ ਸਿਖਾਇਆ ਸੀ।
ਹਾਂ।
ਪ੍ਰੀਤ ਘੁਮਾਣ।
ਮੇਰੇ ਨਾਮ ਤੇ ਬੁੱਕ ਵੀ ਵੈਸੇ ਬਹੁਤ ਛੇਤੀ ਆਉਣ ਲੱਗੀ ਹੈ।
ਆ ਤੁਹਾਡੇ ਨਾਲ ਦੀ ਹੈ ਜੀ?
ਉਹ ਨਾ ਨਾ, ਇਹ ਉਸਤਾਦ ਦੀ ਚੀਜ਼ ਨੂੰ ਕਦੇ ਵੀ ਛੇੜਖਾਨੀ ਨਹੀਂ ਕਰਨੀ, ਠੀਕ ਹੈ? ਹਾਂ, ਇਹ ਬਹੁਤ ਕੀਮਤੀ ਬੁੱਕ ਹੈ ਮੇਰੀ, ਇਹ ਚੋਂ ਬਹੁਤ ਸੁਰ ਸਿੱਖਦੀ ਆ ਮੈਂ। ਹੈਗੀ ਤਾਂ ਚਾਹੇ ਇਹ ਉਦਾਂ ਵਿਚਾਰਾਂ ਵਾਲੀ ਬੁੱਕ ਹੈ, ਪਰ ਇਹ ਚੋਂ ਸੁਰ ਬਹੁਤ ਸਿੱਖੇ ਨੇ।
ਠੀਕ ਹੈ ਜੀ।
ਹੁਣ ਤੂੰ ਐ ਦੱਸ, ਤੇਰਾ ਕੀ ਖਿਆਲ ਹੈ, ਕਦੋਂ ਤੋਂ ਤੂੰ ਸਿੱਖਣ ਲੱਗਣਾ ਹੈ?
ਹਾਂ ਜੀ। ਮੈਂ ਤਾਂ ਬਸ ਬੈਠੇ ਹੀ, ਸਿਖਾਓ।
ਸਿਖਾਵਾਂ ਫਿਰ?
ਹਾਂ ਜੀ ਹਾਂ।
ਚੱਲ ਮੰਨ ਫਿਰ ਅੱਜ ਤੋਂ ਹੀ ਤੇਰੀ ਕਲਾਸ ਸ਼ੁਰੂ ਹੈ।
ਹਾਂ ਜੀ।
ਤੇ ਲਗਾਤਾਰ ਗਿਣੀ ਜਾਈ ਹੱਥਾਂ ਤੇ ਦਿਨ ਤੂੰ, ਜਿੱਦੇ ਹੋ ਗਏ 10 ਦਿਨ, ਉਹਦੇ ਜਾ ਕੇ ਤੂੰ ਚਾਹੇ ਗਾਣਾ ਰਿਕਾਰਡ ਕਰਾਈ ਬਈ।
ਹੱਥਾਂ ਦੇ। ਹਾਂ ਜੀ। ਬਸ ਪਹਿਲੀ ਵਾਰ ਚ ਚੱਕ ਦਾਂਗੇ ਆਪਾਂ ਕੰਮ।
ਪਹਿਲਾਂ ਹੀ ਜਦੋਂ ਮੇਰਾ ਨਾਮ ਵਿੱਚ ਆ ਗਿਆ ਨਾ ਪ੍ਰੀਤ ਘੁਮਾਣ, ਤੂੰ ਦੇਖੀ ਤੇਰੀ ਬੱਲੇ ਬੱਲੇ ਐ।
ਹਾਂ ਜੀ ਹਾਂ। ਫਿਰ ਲਿਖੋਗੇ ਤੁਸੀਂ ਗਾਣਾ?
ਆ ਲਿਖਦੀ ਵੀ ਆ ਮੈਂ ਤਾਂ, ਕਿਤਾਬਾਂ ਦੀਆਂ ਕਿਤਾਬਾਂ ਭਰੀਆਂ ਪਈਆਂ ਨੇ ਬੌਲਿਆ।
ਅੱਛਾ। ਠੀਕ ਹੈ ਜੀ ਫਿਰ।
ਦੱਸੀ ਨਾ ਕਿਸੇ ਨੂੰ।
ਹਾਂ ਜੀ।
ਆ ਜਿਹੜਾ ਪਿੱਛੇ ਜੇ ਅਰਜਨ ਢਿੱਲੋਂ ਨੇ ਗਾਣਾ ਨਹੀਂ ਗਾਇਆ ਤੀ?
ਕਿਹੜਾ?
ਗਾਣਾ ਤਾਂ ਮੈਂ ਭੁੱਲ ਗਈ।
ਆਹ ਏਰੀਆ ਹੁਣ ਉਹ ਓਕੇ ਹੋਏ ਪਏ ਆ।
ਹਾਂ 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 ਹਾਂ, ਇੱਕ ਪੈਰਾ ਲੀਕ ਹੋਇਆ ਸੀ ਇਹ।
ਹਾਂ, ਇੱਕ ਪੈਰਾ।
ਇਹ ਮੇਰਾ ਹੀ ਚੋਰੀ ਕਰਿਆ ਤੀ ਉਹਨੇ।
ਇਹ ਲੀਕ ਕਿਵੇਂ ਹੋ ਗਿਆ?
ਇਹ ਲੀਕ ਐ ਹੋ ਗਿਆ ਸੀ, ਮੈਂ ਗਈ ਸੀ ਚੰਡੀਗੜ੍ਹ।
ਹਾਂ।
ਤੇ ਉੱਥੇ ਕਿਤੇ ਮੈਂ ਕੈਫੇ ਤੇ ਬਹਿ ਕੇ ਲੱਗੀ ਚਾਹ ਪੀਣ। 24 ਘੰਟੇ ਤੈਨੂੰ ਪਤਾ ਕਿਤਾਬ ਮੇਰੇ ਹੱਥ 'ਚ ਹੀ ਹੁੰਦੀ ਹੈ। ਤੇ ਮੈਂ ਤਾਂ ਬੌਲੀ ਉੱਥੇ ਰੱਖ ਕੇ ਭੁੱਲ ਗਈ।
ਹਾਂ ਜੀ। ਹਾਂ ਜੀ।
ਹੁਣ ਕੀ ਪਤਾ ਵੀ ਕਿਹੜਾ ਲੈ ਗਿਆ। ਉਹ ਤਾਂ ਜਦੋਂ ਅਰਜਨ ਢਿੱਲੋਂ ਦਾ ਗਾਣਾ ਹੋਇਆ ਆਇਆ ਨਾ, ਓਕੇ ਹੋਏ ਪਏ ਆ, ਮੈਨੂੰ ਤਾਂ ਫੇਰ ਪਤਾ ਲੱਗਿਆ, ਮੈਂ ਕਿਹਾ ਕੀ ਭਾਣਾ ਵਰਤ ਗਿਆ ਬੂ।
ਫੇਰ ਪਤਾ ਲੱਗਿਆ। ਫਿਰ ਤੁਸੀਂ ਅਰਜਨ ਢਿੱਲੋਂ ਨਾਲ ਗੱਲ ਕਰੋ ਬਈ ਮਾੜੀ ਜੀ।
ਬਹੁਤ ਗੱਲ ਕਰੀਏ ਬਹੁਤ, ਕੋਈ ਨਹੀਂ ਰਾਹ ਪਾਉਂਦੇ ਉਹ।
ਹਾਂ। ਗਲਤ ਗੱਲ ਹੈ ਤਾਂ ਜੀ।
ਹਾਂ, ਬਾਅਦ 'ਚ ਤਾਂ ਐ ਕਹਿ ਦਿੰਦੇ ਨੇਗੇ।
ਜੇ ਕਿਤੇ ਉਹੀ ਗਾਣਾ ਮੈਂ ਕਰਦਾ, ਸਰੀ ਲਾ ਦਿੰਦਾ ਮੈਂ ਉਹ ਗਾਣੇ ਨੂੰ।
ਤੈਨੂੰ ਮੈਂ ਕਹਿੰਨੀ ਆ, ਕਿਤੇ ਜਿੱਥੇ ਉਹਦਾ 3 ਕਰੋੜ ਗਿਆ, ਤੇਰਾ 6 ਕਰੋੜ ਜਾਣਾ ਸੀ ਗਾਣਾ।
6 ਕਰੋੜ ਜਾਂਦਾ, 6 ਕਰੋੜ ਹੀ ਐ ਨਹੀਂ ਪਤਾ ਵਾਧੇ ਵਗ ਜਾਂਦਾ।
ਹਾਂ, ਐ ਤਾਂ ਜਿੰਨਾ ਜਾਣਾ ਸੀ ਉਹ ਤਾਂ ਵਗ ਜਾਂਦਾ, ਤੈਨੂੰ ਪਤਾ ਫਿਰ ਮੇਰਾ ਨਾਮ ਵੀ ਬਹੁਤ ਬਣਿਆ ਹੋਇਆ ਹੈ ਇੰਡਸਟਰੀ 'ਚ।
ਹਾਂ। ਹਾਂ ਜੀ ਹਾਂ।
ਮੈਂ ਹੁਣ ਦੀ ਨਹੀਂ ਹੈਗੀ, ਬਹੁਤ ਪੁਰਾਣੀ ਆ, ਬਹੁਤ ਟਾਈਮ ਹੋ ਗਿਆ।
ਖਾਸਾ ਟਾਈਮ ਹੋ ਗਿਆ ਜੀ। ਮੇਰਾ ਦਾਦਾ ਵੀ ਆਏਗਾ ਜਦੋਂ ਸਿੱਖਣੀ।
ਹਾਂ ਹਾਂ, ਤੇਰੇ ਦਾਦੇ ਨੇ ਵੀ ਬਹੁਤ ਸਮਝਾਇਆ ਪਰ ਉਹਦੇ ਪੱਲੇ ਨਹੀਂ ਕੁਛ ਪਿਆ।
ਅੱਛਾ।
ਹਾਂ, ਚੱਲ ਤੂੰ ਇਹ ਦੇਖ, ਅਰਜਨ ਢਿੱਲੋਂ ਨੂੰ ਮੈਂ ਗਾਣਾ ਦਿੱਤਾ ਓਕੇ ਹੋਏ ਪਏ ਆ, ਸ਼ਰਾਬ ਤੇ ਗਾਣਾ ਸੀ ਨਾ ਉਹ।
ਹਾਂ ਜੀ।
ਤੇ ਜਿਹੜਾ ਉਦੋਂ ਪਹਿਲਾਂ ਤੈਨੂੰ ਮੈਂ ਸੁਣਾਇਆ ਤੀ ਹੁਣ, ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ, ਮੈਂ ਤਾਂ ਕਦੇ ਖਾਰਾ ਵੀ ਮਲਾਇਆ ਨੀ।
ਹਾਂ ਜੀ। ਕਿਹੜਾ ਜੀ? ਆ ਤੁਸੀਂ ਸਾਰੇ ਸ਼ਰਾਬ ਦੀ ਗਾਉਣੇ ਹੋ?
ਇਹ ਵੀ ਸ਼ਰਾਬ ਤੇ ਹੈ। ਸ਼ਰਾਬ ਤੇ ਗਾਉਂਦੇ ਆ, ਕਿਉਂਕਿ ਜਿਹੜੇ ਬੰਦੇ ਦਾ ਦਿਲ ਟੁੱਟਿਆ ਹੁੰਦਾ ਹੈ ਨਾ, ਉਹ ਫਿਰ ਸ਼ਰਾਬ ਦੇ ਪਿੱਛੇ ਹੀ ਪੈ ਜਾਂਦਾ ਹੈ।
ਐ ਕਿਵੇਂ ਟੁੱਟ ਕੇ ਗਈ?
ਇਹ ਅੰਦਰ ਅੰਦਰੂਨੀ ਗੱਲਾਂ ਹੁੰਦੀਆਂ ਨੇ, ਇਹ ਨਹੀਂ ਕਰੀਆਂ ਜਾਂਦੀਆਂ ਹਰੇਕ ਕੋਲੇ, ਠੀਕ ਹੈ? ਤੇ ਐਂ ਕਹਿੰਨੀ ਆ ਵੀ ਸ਼ਰਾਬ ਤੇ ਗਾਣਾ ਉਦੋਂ ਮੈਂ ਗਿੱਪੀ ਗਰੇਵਾਲ ਨੂੰ ਦਿੱਤਾ ਤੇ ਉਦੋਂ ਹੁੰਦੀ ਸੀ ਮੈਂ 8 ਸਾਲ ਦੀ।
ਕਿਵੇਂ? ਇੰਨੇ ਛੋਟੇ ਲੱਗ ਗਏ ਤੁਸੀਂ?
ਉਦੋਂ ਤੇ ਉਹ ਗੁਣ ਮੇਰੇ ਚ।
ਵਾਹ ਜੀ ਵਾਹ ਵਾਹ।
ਗਾਉਣ ਤਾਂ ਮੈਂ 2 ਸਾਲ ਦੀ ਲੱਗ ਗਈ ਸੀ, ਘਰਦਿਆਂ ਨੇ ਸਪੋਰਟ ਨਹੀਂ ਕਰੀ।
ਨਹੀਂ, ਉਹ ਤਾਂ ਕਹਿੰਦੇ ਤੁਤਲਾ ਜਿਹਾ ਬੋਲ ਦਿੰਦਾ ਜਵਾਕ ਐ ਜੀ 2 ਸਾਲ ਦਾ ਤਾਂ।
ਤੁਤਲੇ ਗਾਣੇ ਵੀ ਬਹੁਤ ਚੱਲੇ ਨੇ ਮੇਰੇ।
ਤੁਤਲੇ ਵੀ ਚੱਲੇ ਨੇ।
ਕਿਹੜਾ ਤੋਤਲਾ ਕਿਹੜਾ ਜੀ?
ਤੁਤਲਾ ਤਾਂ ਹੁਣ ਕੀ ਦੱਸਾਂ ਤੈਨੂੰ, ਚੱਲ ਪਿਛਲੀਆਂ ਗੱਲਾਂ ਨੂੰ ਤਾਂ ਮੈਂ ਕਹਿੰਦੀ ਨਾ ਛੇੜ, ਬਹੁਤ ਦੁਖਦਾਈ ਜ਼ਿੰਦਗੀ ਰਹੀ ਹੈ ਮੇਰੀ।
ਇੱਕ ਆਹ ਗਾਣਾ ਹੈ ਜੀ ਦਾਰੂ ਤੇ ਹੀ ਆਪਣਾ, ਦਾਰੂ ਤਾਂ ਨਾਲ ਹੀ ਅੱਟ ਦੇ
ਇੱਕ ਸੁਰਗਾਂ ਤੱਕ ਜਾਊਗੀ।
ਹਾਂ, ਉਹ ਵੀ ਤੁਸੀਂ ਲਿਖਿਆ ਹੈ?
ਹਾਂ ਹਾਂ।
ਅੱਛਾ ਜੀ।
ਹਾਂ, ਇੱਕ ਆਹ ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਇਹੋ ਜਿਹਾ ਲੱਭ ਦੇ ਪਰਾਹੁਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀਏ।
ਓਏ ਮੇਰੀਏ ਜੇ ਤੂੰ ਮੈਨੂੰ।
ਨਾ ਨਾ ਕਾਕਾ, ਕਾਰਸ਼ਤਾਨੀ ਨਹੀਂ ਕੋਈ ਕਰਨੀ।
ਗਲਤੀ ਹੋ ਗਈ।
ਹਾਂ, ਉਸਤਾਦ ਨੂੰ ਫੋਲੋ ਕਰਨਾ ਹੈ, ਫੋਲੋ ਇੰਨਾ ਵੀ ਨਹੀਂ ਕਰਨਾ ਵੀ ਉਸਤਾਦ ਦੇ ਸਿਰ ਤੇ ਬਹਿ ਜਾਓ।
ਠੀਕ ਹੈ, ਗਲਤੀ ਹੋ ਗਈ, ਗਲਤੀ ਹੋ ਗਈ।
ਠੀਕ ਹੈ।
ਹਾਂ ਜੀ ਹਾਂ।
ਹਾਂ, ਤੇ ਅੱਗੇ ਮੈਂ ਕਹਿੰਦੀ ਸੀ ਭੰਗੜੇ ਦੀਆਂ ਕਲਾਸਾਂ ਵੀ ਲਾਉਣੀ ਆ, ਬਹੁਤ ਸੋਹਣਾ ਭੰਗੜਾ ਆਉਂਦਾ ਹੈ।
ਕਿਵੇਂ ਜੀ? ਫਿਰ ਮੈਂ ਭੰਗੜਾ ਵੀ ਸਿੱਖ ਲੂੰਗਾ ਜੀ, ਹੁਣ ਮਾਡਲਿੰਗ ਵੀ ਮੈਂ ਹੀ ਕਰਿਆ ਕਰੂੰਗਾ ਨਾ ਜੀ।
ਆਹ ਜਿਹੜਾ ਦਲਜੀਤ ਜਿਹੜੇ ਦੋ ਚਾਰ ਜੇ ਸਟੈਪ ਕਰਦਾ ਹੈ ਨਾ, ਇਹ ਦਾਸ ਦੀ ਦਾਨ ਨੇ।
ਹਾਂ ਜੀ। ਅੱਛਾ, ਉਹ ਜਿਹੜਾ ਕਹਿੰਦੇ ਚਿੱਟਾ ਕੁੜਤਾ ਚਾਦਰਾ ਨਾਲ ਬੂਟ ਪਾ ਕੇ ਰੱਖਦਾ ਹੈਗਾ, ਉਹ ਤੁਸੀਂ ਕੰਪੋ ਦੱਸਿਆ ਹੋਇਆ ਉਹਨੂੰ।
ਹੂੰ। ਉਹਨੂੰ ਕਿਹਾ ਤੀ ਮੈਂ, ਜੇ ਤੂੰ ਇਹ ਪਾ ਕੇ ਰੱਖੇਗਾ ਤੇਰਾ ਹਰੇਕ ਸ਼ੋਅ ਚੱਲਿਆ ਕਰੂ।
ਹਾਂ ਜੀ। ਚੱਲਦਾ ਜੀ, ਬਹੁਤ ਇਕੱਠ ਹੁੰਦਾ, ਬਹੁਤ ਬਈ ਬਹੁਤ ਇਕੱਠ ਹੁੰਦਾ ਹੈ ਉਹ।
ਇਹ ਜਿਹਾ ਪਹਿਰਾਵਾ ਨਾ, ਕਾਸਟਿਊਮ ਤੈਨੂੰ ਵੀ ਦਊਂਗੀ।
ਮੈਨੂੰ ਕਹੇ ਦਓਗੇ?
ਉਹ ਮੈਂ ਹਜੇ ਸੋਚੂੰਗੀ, ਅੰਤਰ ਧਿਆਨ ਹੋਣਾ ਪੈਂਦਾ ਇਹ ਮੈਨੂੰ।
ਕੱਲ ਸੋਚਿਓ ਫਿਰ, ਅੱਜ ਆਪਾਂ ਕੱਲ ਨੂੰ ਫਿਰ ਉਹੀ ਪਹਿਰਾਵਾ ਪਾ ਕੇ, ਉਹੀ ਪਹਿਰਾਵਾ ਪਾ ਕੇ ਸਿੱਖਣਾ ਕਰੂੰ ਮੈਂ ਜੀ।
ਕੱਲ ਨੂੰ ਤੈਨੂੰ ਦੱਸ ਦੂੰਗੀ। ਹਾਂ ਹਾਂ, ਤੇ ਜੇ ਤੂੰ ਉਹ ਪਹਿਰਾਵਾ ਪਾ ਕੇ ਰੱਖੇਗਾ, ਚਾਹੇ ਕਿੰਨੀ ਮਰਜ਼ੀ ਮੁਸ਼ਕ ਮਾਰਨ ਲੱਗ ਜੇ, ਪਰ ਪਹਿਰਾਵਾ ਨਹੀਂ ਛੱਡਣਾ, ਠੀਕ ਹੈ?
ਹਾਂ ਜੀ।
ਜਿੱਦੇ ਪਹਿਰਾਵਾ ਛੱਡਤਾ, ਉਹਦੇ ਤੂੰ ਸਮਝ ਗਿਆ ਰੁੱਲ ਗਿਆ।
ਉਹ ਪਹਿਰਾਵਾ ਤੋਂ ਤਾਂ ਮੈਂ ਲਿਆ ਕਰੂੰਗਾ ਜੀ ਐ ਤਾਂ ਜੀ।
ਐ ਉਹ ਤਿੰਨ ਚਾਰ ਪਹਿਰਾਵੇ ਸੰਭਾਲੀ ਬੋਲਿਆ।
ਅੱਛਾ, ਫੇਰ ਠੀਕ ਹੈ ਜੀ।
ਹੋਰ ਹੁਣ ਤੂੰ ਮੇਰਾ ਸਮਾਂ ਨਾ ਖਰਾਬ ਕਰ, ਹੁਣ ਮੁੱਦੇ ਤੇ ਆ।
ਹਾਂ ਜੀ। ਆਓ ਜੀ ਆਓ।
ਤੈਨੂੰ ਗਾਣਾ ਸਿਖਾਉਣੀ ਆ ਅੱਗੇ।
ਹਾਂ ਜੀ।
ਇੱਕ ਗੱਲ ਹੋਰ ਕਹਿਣਾ ਭੁੱਲ ਗਈ ਸੱਚ।
ਹਾਂ ਜੀ।
ਇੱਕ ਜਿਹੜਾ ਸਿੱਧੂ ਮੂਸੇਵਾਲੇ ਨੇ ਵੀ ਗਾਣਾ ਗਾਇਆ ਸੀਗਾ, ਉਹ ਲਿਖਿਆ ਮੈਂ ਨਹੀਂ ਸੀ, ਪਰ ਉਹਦੇ ਕੋਲੇ ਬੈਠੀ ਸੀ ਉਦੋਂ ਮੈਂ।
ਕਿਹੜਾ ਜੀ? ਹੋਰ ਫਿਰ? ਮਾੜਾ ਮੋਟਾ ਦੱਸਿਆ ਹੋਣਾ ਵਿੱਚ ਤੁਸੀਂ।
ਨਾ ਨਾ, ਆਪਾਂ ਯਾਰ ਉਹ ਬੰਦੇ ਦੇ ਬਰਾਬਰ ਦੇ ਨਹੀਂ ਹੈਗੇ।
ਹਾਂ। ਅੱਛਾ ਜੀ।
ਜਿੱਦਾਂ ਦਾ ਉਹ ਲਿਖਦਾ ਸੀ, ਉਦਾਂ ਦਾ ਆਪਾਂ ਕਿੱਥੇ ਲਿਖ, ਜਵਾਕ ਆ ਯਾਰ, ਜਵਾਕ ਆ।
ਹਾਂ ਜੀ ਹਾਂ। ਹਾਂ ਜੀ, ਜਵਾਕ ਹੈ ਜਵਾਕ, ਨਾਲੇ ਕਹਿੰਦੇ ਬਹੁਤ ਪੁਰਾਣੇ ਤੁਸੀਂ ਜੀ।
ਓਏ ਉਹਦੇ ਸਾਹਮਣੇ ਤਾਂ ਜਵਾਕ ਸੀ। ਜਿੱਦਾਂ ਦਾ ਉਹ ਗੀਤਕਾਰ ਸੀ, ਲਿਖਦਾ ਵੀ ਸੀ, ਰਾਈਟਰ ਵੀ ਸੀ ਬੰਦਾ ਉਹ।
ਅੱਛਾ।
ਇੰਨੀ ਡੂੰਘਾਈ ਚ ਤਾਂ ਲਿਖ ਤਾਂ ਮੈਂ ਲੈਨੀ ਆ, ਪਰ ਉਹ ਤੋਂ ਉੱਪਰ ਦੀ ਚੀਜ਼ ਅਜੇ ਤੱਕ ਲਿਖੀ ਨਹੀਂ ਗਈ।
ਹਾਂ ਜੀ ਹਾਂ।
ਪਰ ਦਿਮਾਗ ਮੇਰਾ ਕੰਮ ਜ਼ਰੂਰ ਕਰ ਰਿਹਾ ਉਸ ਚੀਜ਼ ਤੇ ਵੀ ਲਿਖੀਏ।
ਲਿਖੋ ਫਿਰ ਜੀ।
ਲਿਖਦੀ ਆ, ਰੋਜ਼ ਇੱਕ ਇੱਕ ਅੱਖਰ ਲਿਖਣਾ ਪੈਂਦਾ ਹੈ।
ਇੱਕ ਬਸ ਇੱਕ।
ਤੇ ਹਾਂ, ਹੁਣ ਮੈਂ ਤੈਨੂੰ ਦੱਸੂਗੀ ਵੀ ਮੈਂ ਕਿਹੜੀ ਚੀਜ਼ ਤੇ ਲਿਖਣ ਜਾ ਰਹੀ ਹਾਂ।
ਆ ਕੀ ਹੈ ਜੀ?
ਤੈਨੂੰ ਪਹਿਲਾਂ ਬੱਚਾ ਮੈਂ ਕਿਹਾ ਸੀ ਵੀ ਇਹ ਥੋੜ੍ਹੀਆਂ ਜਿਹੀਆਂ ਅੰਦਰੂਨੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੇ ਚੇਲਿਆਂ ਤੋਂ ਲੁਕੋ ਕੇ ਰੱਖਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਹਾਂ ਜੀ। ਲੁਕੋ ਲਓ ਜੀ, ਲੁਕੋ ਲਓ।
ਹਾਂ,
ਠੀਕ ਹੈ ਜੀ।
ਆਹ ਦੇਖ, ਇੱਕ ਗਾਣਾ ਗਾਇਆ ਸੀ ਪਾਣੀ ਤੇ ਕਿਸੇ ਨੇ, ਉਹ ਕਿਸੇ ਦਾ ਗਾਣਾ ਸੀ, ਮੇਰਾ ਨਹੀਂ ਸੀ।
ਹਾਂ ਜੀ।
ਤੇ ਮੈਂ ਸੋਚ ਰਹੀ ਹਾਂ,
ਤੁਸੀਂ ਐ ਬ੍ਰੇਕ ਜੇ ਲੈ ਲੈ ਕਾਹਤੋਂ ਬੋਲਦੇ ਹੋ ਜੀ?
ਮੈਂ ਅੰਤਰ ਧਿਆਨ ਹੋਣਾ ਪੈਂਦਾ, ਅੰਤਰ ਧਿਆਨ।
ਇਹ ਕਿੱਥੇ ਪੈਂਦਾ ਜੀ?
ਚੁੱਪ ਕਰਕੇ ਗੱਲ ਸੁਣ ਲੈ ਮੇਰੀ।
ਥੱਪੜ ਤਾਂ ਨਾ ਮਾਰੋ ਜੀ।
ਹੁਣ ਮੈਂ ਲਿਖ ਰਹੀ ਹਾਂ ਸੂਰਜ ਤੇ। ਸੱਚ ਸੂਰਜ ਦੀ ਹੈ।
ਹੈ।
ਹਾਂ, ਹੈ ਹੇਠਾਂ ਛੱਡਣਾ ਹੈ।
ਇਹ ਹੈ।
ਸੱਚ ਸੂਰਜ ਦੀ ਹੈ, ਜਿਸ ਨੂੰ ਬੱਦਲ ਢੱਕ ਤਾਂ ਸਕਦੇ ਹਨ, ਹਨ। ਆ ਜਿਹੜਾ ਹਨ ਹੈ ਨਾ, ਜੇ ਇਹ ਤਿੰਨ ਚਾਰ ਵਾਰ ਗਾਣੇ ਚ ਆ ਜੇ ਤਾਂ ਗਾਣੇ ਦਾ ਸਵਾਦ ਹੀ ਬਦਲ ਦਿੰਦਾ ਹੈ। ਜਿੱਥੇ ਹਨ ਆ ਜੇ, ਉਹਨੂੰ ਤਿੰਨ ਚਾਰ ਵਾਰ ਲਿਆਉਣਾ ਹੈ। ਸੱਚ ਸੂਰਜ ਦੀ ਤਰ੍ਹਾਂ ਹੈ, ਜਿਸ ਨੂੰ ਬੱਦਲ ਢੱਕ ਤਾਂ ਸਕਦੇ ਹਨ, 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 ਪਰ ਮਿਟਾ ਨਹੀਂ ਸਕਦੇ। ਆ ਦੇਖ।
ਹਾਂ ਜੀ।
ਹੁਣ ਤੈਨੂੰ ਇਹ ਚੋਂ ਕੀ ਚੀਜ਼ ਸਿੱਖਣ ਨੂੰ ਮਿਲੀ ਹੈ?
ਵੀ ਹਨ।
ਹਨ ਨਹੀਂ ਚੱਕਣਾ।
ਹਾਂ ਜੀ।
ਜਿਹੜਾ ਪਿੱਛੇ ਵਾਲਾ ਅੰਤਰਾ ਹੁੰਦਾ, ਉਹ ਚੱਕਣਾ, ਉਹ ਸਿਖਰ ਤੇ ਲੈ ਕੇ ਜਾਣਾ ਹੈ।
ਅੰਤਰਾ।
ਕਿਉਂਕਿ ਅਗਲੇ ਆਪਣੇ ਬੋਲਾਂ ਨਾਲ ਚਾਹੇ ਬੰਦੇ ਬੋਰ ਹੋਈ ਜਾਣ, ਪਰ ਜਿਹੜੇ ਪਿੱਛੇ ਵਾਲਾ ਤੂੰ ਚੱਕੇਗਾ ਨਾ, ਉਹਦੇ ਨਾਲ ਉਹਨਾਂ 'ਚ ਜੋਸ਼ ਆ ਜਾਊਗਾ ਪੂਰਾ।
ਜੋਸ਼ ਆ ਜਾਊਗਾ।
ਹਾਂ।
ਖੜਾ ਦਾਂਗੇ ਆਪਾਂ ਦੁਨੀਆ, ਖੜਾ ਦਾਂਗੇ ਦੁਨੀਆ।
ਹਾਂ, ਠੀਕ ਹੈ।
ਬਸ, ਬਸ।
ਪਿੱਛੇ ਵਾਲਾ ਚੱਕਣਾ ਹੈ ਤੇ ਅੱਗੇ ਵਾਲਾ ਨਿਰਮਤਾ ਨਾਲ, ਪਿਆਰ ਨਾਲ, ਸਹਿਜੇ ਸਹਿਜੇ ਗਾਉਣਾ ਹੈ।
ਸਿੱਟਣਾ ਹੈ। ਸਹਿਜੇ ਸਹਿਜੇ।
ਅੱਜ ਖਾਤਰ ਇੰਨਾ ਹੀ ਬਹੁਤ ਹੈ।
ਹਾਂ ਜੀ।
ਕੱਲ ਨੂੰ ਟਾਈਮ ਨਾਲ ਆ ਜੀਂ, ਕਿਉਂਕਿ ਹੁਣ ਮੇਰਾ ਗਾਣੇ ਲਿਖਣ ਦਾ ਵੀ ਟਾਈਮ ਹੋ ਗਿਆ।
ਮੈਂ ਇੱਕ ਗੱਲ ਹੋਰ ਬੋਲਦਾ ਗਈ।
ਹਾਂ।
ਉਹ ਸੋਨੂ ਸੀਤਲ ਵੀ ਸੁਰ ਤੋਂ ਸਿੱਖ ਕੇ ਗਿਆ।
ਉਹ ਨਾ ਨਾ ਯਾਰ, ਉਹਨੂੰ ਮੈਂ ਕੋਸ਼ਿਸ਼ ਕੀਤੀ ਸੀ ਟ੍ਰੇਨਿੰਗ ਦੇਣ ਦੀ, ਪਰ ਬੰਦਾ ਹਿਸਾਬ ਚ ਨਹੀਂ ਆਇਆ।
ਕੀ ਗੱਲ ਹੋ ਗਈ ਜੀ?
ਉਹਦੇ ਸੁਰ ਜ਼ਿਆਦੇ ਤਕੜੇ ਨੇ, ਹਰੇਕ ਦੀ ਸਮਝ ਚ ਆਉਣ ਵਾਲਾ ਬੰਦਾ ਹੈ ਨਹੀਂ।
ਸਰੀ ਕਰਾਉਂਦਾ ਉਹਦਾ, ਸਿਰਾ ਕਰਾਉਂਦਾ ਬਈ। ਦੁਨੀਆ ਫੈਨ ਆ, ਦੀਵਾਨੀ ਆ ਦੁਨੀਆ ਉਹਦੀ, ਦੀਵਾਨੀ ਆ।
ਹਾਂ, ਪਰ ਉਹ ਮੈਨੂੰ ਆਪਦਾ ਗੁਰੂ ਮੰਨਦਾ ਹੈ।
ਗੁਰੂ ਮੰਨਦਾ ਤੁਹਾਨੂੰ ਹੀ?
ਹੂੰ।
ਵਾਹ ਬਈ ਵਾਹ,
ਤੈਨੂੰ ਪਤਾ ਹੈ, ਤੂੰ ਮੇਰੇ ਕੋਲ ਬੈਠਾ ਹੈ।
ਹਾਂ ਜੀ।
ਇਹ ਹੁਣ ਤੈਨੂੰ ਪੈਸੇ ਪਈ ਜਾਂਦੇ ਨੇ, 5000 ਤੋਂ 10,000 ਵੀ ਹੋ ਸਕਦਾ ਹੈ। ਤੂੰ ਫੁਰਰ ਹੋ ਜਾ ਤੇ ਕੱਲ ਨੂੰ ਆਈਂ ਹੁਣ।
ਫੇਰ ਤਾਂ ਹੋਇਆ ਹੀ ਜਾਂਦਾ ਹੀ ਆ।
ਹਾਂ।
ਚੰਗਾ ਫਿਰ, ਹਾਂ ਜੀ।
ਹਾਂ।
ਕੱਲ ਨੂੰ ਆਊਂ ਫਿਰ ਮੈਂ ਜੀ।
ਓਕੇ।
ਉਹ ਕੰਪੋ ਦੱਸ ਦਿਓ ਮੈਨੂੰ ਫਿਰ, ਮੈਂ ਕੱਲ ਨੂੰ ਕੰਪੋ ਪਾ ਕੇ।
ਹਾਂ, ਉਹ ਮੈਂ ਰਾਤ ਨੂੰ ਡਿਸੀਜਨ ਕਰਦੀ ਹੁੰਨੀ ਆ, ਸੋਚਦੀ ਹੁੰਨੀ ਆ ਰਾਤ ਨੂੰ, ਡਿਸਕਸ ਕਰਦੀ ਆ।
ਠੀਕ ਹੈ, ਫਿਰ ਮੈਂ ਕੱਲ ਨੂੰ ਆਊਂਗਾ ਜੀ।
ਇੱਕ ਹੋਰ ਚੀਜ਼ ਸੁਣ ਕੇ ਜਾ।
ਸੁਣਾਓ ਜੀ, ਸੁਣਾਓ, ਸੁਣਾਓ, ਸੁਣਾਓ।
ਚਰਿੱਤਰ ਇੱਕ ਕੀਮਤੀ ਚੀਜ਼ ਹੈ।
ਹਾਂ ਜੀ, ਹਾਂ।
ਇਹਨੂੰ ਗਿਰਨ ਨਾ ਦਿਓ।
ਬੋਚ ਲਾਂਗੇ ਜੀ, ਬੋਚ ਲਾਂਗੇ, ਬੋਚ ਲਾਂਗੇ ਜੀ।
ਚਾਅ ਅਤੇ ਚਰਿੱਤਰ।
ਹਾਂ ਜੀ।
ਜਦੋਂ ਵੀ ਗਿਰਦੇ ਹਨ, ਹਨ, ਹਨ। ਆ ਗਿਆ ਨਾ?
ਤਿੰਨ ਵਾਰ ਕਾਹਤੋਂ ਹੋ ਗਈ ਹਨ, ਹਨ?
ਹਨ ਤੈਨੂੰ ਮੈਂ ਕਿਹਾ ਤੇ ਤਿੰਨ ਚਾਰ ਵਾਰ ਆਉਣਾ ਚਾਹੀਦਾ, ਫੇਰ ਇਹ ਗਾਣੇ 'ਚ ਜਾਨ ਪੈਂਦੀ ਹੈ ਬੀਬਾ। ਠੀਕ ਹੈ।
ਬੀਬਾ ਨਹੀਂ ਹੈਗਾ ਜੀ।
ਤੂੰ ਗੱਲਾਂ ਬੀਬੇ ਵਾਲੀਆਂ ਕਰੀਆਂ ਨੇ।
ਤੈਨੂੰ 50 ਵਾਰ ਕਿਹਾ ਨਾ, ਜਦੋਂ ਵੀ ਉਸਤਾਦ ਬੋਲਦੇ ਹੋਣ ਵਿੱਚ ਨਹੀਂ ਬੋਲੀਦਾ ਹੁੰਦਾ।
ਨਹੀਂ, ਅੱਗੇ
ਇਹ ਜਨਾਨੀਆਂ ਦੇ ਕੰਮ ਹੁੰਦੇ ਨੇ ਟੋਕਣਾ।
ਅੱਗੇ ਤੋਂ ਨਹੀਂ ਬੋਲਦੇ, ਅੱਗੇ ਤੋਂ ਨਹੀਂ ਬੋਲਦੇ।
ਹਾਂ, ਆਪਣੇ ਆ ਗਏ ਤੀ ਹੰਨ ਤੱਕ।
ਉਹ ਪੈਸੇ ਪਈ ਜਾਂਦੇ ਨੇ, ਵਗ ਜਾਈ।
ਖੜ ਜਾ, ਥੋੜੇ ਰਹਿ ਗਿਆ। ਧੋਣ ਦਾ ਕਿੰਨਾ ਵੀ ਯਤਨ ਕਰ ਲਵੋ, ਦਾਗ ਤਾਂ ਰਹਿ ਹੀ ਜਾਂਦੇ ਨੇ।
ਮੇਰੀ ਬੀਬੀ ਬਹੁਤ ਸੋਹਣੇ ਕੱਪੜੇ ਧੋਂਦੀ, ਦਾਗ ਨਹੀਂ ਛੱਡਦੀ ਕੋਈ।
ਹਾਂ, ਚਰਿੱਤਰ ਤੇ ਵੀ ਬੇਟਾ ਦਾਗ ਨਹੀਂ ਆਉਣਾ ਚਾਹੀਦਾ।
ਉਹ ਨਹੀਂ ਛੱਡਦੀ ਦਾਗ ਹੀ। ਅੱਛਾ।
ਕਹਿੰਦੇ ਕੱਪੜੇ ਤੇ ਪਿਆ ਦਾਗ ਧੋਤਾ ਜਾਂਦਾ ਹੈ, ਪਰ ਜਦੋਂ ਇੱਕ ਵਾਰੀ ਚਰਿੱਤਰ ਤੇ ਦਾਗ ਚੜ ਜੇ ਨਾ, ਉਹ ਸਾਰੀ ਜ਼ਿੰਦਗੀ ਨਹੀਂ ਧੋਤਾ ਜਾਂਦਾ, ਚਾਹੇ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲੋ ਧੋਣ ਦੀ।
ਹਾਂ ਜੀ। ਥੱਬਾ ਲੱਗ ਜਾਂਦਾ ਉਹਦਾ ਹੀ ਬਸ, ਟੈਗ ਲੱਗ ਜਾਂਦਾ।
ਹਾਂ, ਹੁਣ ਤੂੰ ਗਾਉਣਾ ਸਿੱਖ, ਫਿਰ ਮੈਂ ਤੈਨੂੰ ਨੱਚਣਾ ਨਚਾਉਣਾ ਸਿੱਖੂੰਗੀ, ਠੀਕ ਹੈ?
ਹਾਂ ਜੀ।
ਥੋੜਾ ਮੋਟਾ ਭੰਗੜਾ ਵੀ ਸਟੇਜ ਸ਼ੋਅ ਲਾਇਆ ਕਰੇਗਾ, ਜ਼ਰੂਰੀ ਹੁੰਦੇ ਨੇ।
ਹਾਂ, ਲਾਇਆ ਕਰਾਂਗੇ, ਲਾਇਆ ਕਰਾਂਗੇ, ਜ਼ਰੂਰ ਲਾਇਆ ਕਰਾਂਗੇ।
ਹਾਂ, ਚੱਲ ਜਾ ਹੁਣ, ਕੱਲ ਨੂੰ ਚਾਹ ਬਣਾ ਲਈ ਗੁੜ ਵਾਲੀ ਨਾਲ।
ਠੀਕ ਹੈ ਜੀ, ਜਾਨਾ ਮੈਂ। ਤੁਸੀਂ ਨਹੀਂ ਪੀਂਦੇ?
ਨਾ ਨਾ, ਮੇਰੇ ਰਿਵਾਜ ਨਹੀਂ ਪਿਆਉਣ ਦਾ।
ਚਲੋ ਮੈਂ ਕੱਲ ਨੂੰ ਆਉਂਗਾ ਜੀ।
ਠੀਕ ਹੈ, ਟਾਈਮ ਨਾਲ ਆ ਜੀ।
ਠੀਕ ਹੈ ਜੀ।
ਮਲੱਠੀ ਖਾਣੀ ਪਊਗੀ ਲੱਗਦਾ, ਬਾਜ ਖਰਾਬ ਜੀ ਹੋ ਗਈ ਥੋੜੀ ਜੀ। ਆ ਮੇਰੀ ਮਲੱਠੀ ਲਿਆ ਕੇ ਦੇਈ।
ਨਾ ਮੁੰਡਿਆ, ਪੜ੍ਹ ਲਿਆ ਕਰ, ਕਿਉਂ ਤੂੰ ਬਾਹਰ ਫਿਰੀ ਜਾਨਾ ਆ? ਤੇਰਾ ਬਾਪ ਵੀ ਮੈਨੂੰ ਬੋਲਦਾ।
ਉਹੀ ਨੀ ਮੈਂ ਫਿਰਦਾ ਹੈਗਾ, ਤੂੰ ਦੇਖੀ ਤੂੰ ਕੀ ਬਣ ਕੇ ਨਿਕਲੂ ਮੈਂ।
ਪਤਾ ਨਹੀਂ ਕੀ ਬਣ ਜਾਊਗਾ, ਪੇਪਰ ਦੇ ਲਾ।
ਦਿੱਤੀ ਮੈਨੇ ਪੇਪਰ, ਤੂੰ ਖੜ ਜਾ ਬਸ, ਤੂੰ 10 ਦਿਨ ਖੜ ਜਾ, ਸਹੀ 10 ਦਿਨ ਬਸ, ਉਦੋਂ ਬਾਅਦ ਦੇਖੀ ਬਣਦਾ ਕੀ ਹੈ।
ਮੈਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਫੇਲ ਹੀ ਹੋ ਜਾਣਾ ਤੈਂ।
ਫੇਲ ਫੂਲ ਨਹੀਂ ਹੁੰਦਾ, ਤਾਂ ਜ਼ਿੰਦਗੀ ਦੇਖੀ ਤੂੰ ਕੀ ਬਣ ਜੂ। ਆ ਤਾਂ ਜਿਹੜਾ ਆਪਣੇ ਆ ਘਰ ਹੈਗਾ, ਕੋਠੀ ਪਾ ਦਾਂਗੇ ਉਰੇ ਕੋਠੀ।
ਪੜ੍ਹ ਲਾ ਪੁੱਤ, ਕੋਈ ਗੱਲ ਨਹੀਂ, ਫਿਰ ਤਾਂ ਹੀ ਕੋਠੀ ਪਊਗੀ।
ਫੋਟੋਆਂ ਕਰਾਉਣ ਆਇਆ ਕਰਨਗੇ ਲੋਕ ਫੋਟੋਆਂ ਮੇਰੇ ਨਾਲ।
ਕੀ ਬਾਲ ਮਾਰੀ ਜਾਨਾ ਤੂੰ?
ਆ ਬੋਲ ਨਹੀਂ ਚੰਗਾ, ਹੁਣ ਚੁੱਪ ਕਰ ਦੇ ਚੰਗਾ ਤੂੰ। ਹਨ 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 ਹਨ।
ਨਾ ਤੇਰਾ ਦਿਮਾਗ ਖਰਾਬ ਹੋ ਗਿਆ? ਕੀ ਰੌਲਾ ਪਾਇਆ ਤੈਂ?
ਕੀ ਹੋ ਗਿਆ ਓਏ?
ਮੈਨੂੰ ਕਿਉਂ ਨਾ ਪਾਪੇ?
ਹਾਂ।
ਉਹ ਯਾਰ ਬੀਬੀ ਹਟਦੀ ਨਹੀਂ ਹੈਗੀ।
ਕਿਉਂ, ਕੀ ਕਹਿੰਦੀ ਆ ਇਹ? ਕਿੱਧਰ ਨਿਕਲਿਆ ਸੀ ਤੂੰ ਤੜਕੇ ਦਾ ਭਾਈ?
ਮੈਂ ਤਾਂ ਕੰਮ ਗਿਆ ਸੀਗਾ।
ਕੰਮ ਕੀ ਗਿਆ ਸੀ? ਇਹੋ ਜਿਹਾ ਕਿਹੜਾ ਬਿਜ਼ਨਸ ਆ ਤੇਰਾ?
ਗੀਤ ਸਿੱਖਣ ਗਿਆ ਸੀ, ਗੀਤ।
ਲੈ।
ਗੀਤ ਸਿੱਖਣ ਗਿਆ? ਕੀ ਤੋਂ ਸਿੱਖਣ ਗਿਆ ਗੀਤ ਤੂੰ?
ਉਹ ਪ੍ਰੀਤ ਕੁਮਾਰ ਨਹੀਂ, ਪ੍ਰੀਤ ਕੁਮਾਰ।
ਹਾਂ।
ਹਾਏ ਹਾਏ।
ਉਹ ਤੋਂ।
ਉਹ ਬੇਸੁਰੀ ਜੀ ਆਵਾਜ਼ ਵਾਲੀ?
ਵੇ ਹੈ ਦੇਖ, ਵੱਡੇ ਵੱਡੇ ਸਿੰਗਰ ਗਾਣੇ ਲੈਂਦੇ ਨੇ ਉਹ ਤੋਂ ਸਿੱਖ ਕੇ ਜਾਂਦੇ ਨੇ।
ਹਾਂ।
ਸੋਨੂ ਸੀਤੋਲਾ ਉਹ ਤੋਂ ਸਿੱਖ, ਉਸਤਾਦ ਮੰਨਦਾ ਸੋਨੂ ਸੀਤੋਲਾ। ਅਰਜਨ ਢਿੱਲੋਂ ਨੇ ਉਹਦਾ ਗਾਣਾ ਚੋਰੀ ਕਰ ਲਿਆ। ਗਿੱਪੀ ਗਰੇਵਾਲ ਨੇ, ਉਹ ਨਹੀਂ ਆਇਆ ਸੀਗਾ, ਮੈਂ ਤਾਂ ਕਦੇ ਖਾਰਾ ਵੀ ਮਿਲਾਇਆ ਨਹੀਂ, ਉਹਦਾ ਲਿਖਿਆ ਸੀ ਉਹ।
ਹੂੰ। ਅੱਛਾ।
ਮੁੰਡਿਆ, ਕਿਉਂ ਤੂੰ ਬੋਲਾ ਹੋ ਗਿਆ? ਉਹਨੂੰ ਕਿੱਥੇ ਆਉਂਦਾ ਗਾਉਣਾ?
ਉਹ ਚੱਲ।
ਵਾਹ ਜੀ ਵਾਹ, ਗਾਉਣਾ ਨਹੀਂ ਆਉਂਦਾ, ਲੈ ਕਮਾਲ ਆ ਯਾਰ ਬਾਪੇ ਯਾਰ।
ਪਤਾ ਕੀ ਆ, ਮੈਂ ਸਮਝ ਗਿਆ ਪੁੱਤ, ਤੇਰੀ ਗੱਲ ਸਮਝ ਗਿਆ।
ਸਮਝ ਗਿਆ ਨਾ?
ਮਨ ਲਾ ਕੇ ਪ੍ਰੈਕਟਿਸ ਕਰ।
ਹਾਂ ਯਾਰ।
ਅੱਜ ਕੱਲ ਇਹੋ ਜਿਹਾ ਕੁਛ ਹੀ ਚੱਲਦਾ, ਚਾਹੇ ਉਹਦਾ ਕੋਈ ਮਤਲਬ ਨਿਕਲਦਾ।
ਆ ਦੇਖ ਅਰੇ ਤੈਨੂੰ ਮੈਂ ਗਾ।
ਖੜ ਜਾ ਯਾਰ, ਪੂਰੀ ਗੱਲ ਤਾਂ ਹੋ ਲੈਣ ਦੇ।
ਠੀਕ ਹੈ, ਹਾਂ।
ਵੀ ਉਹਦਾ ਕੋਈ ਮਤਲਬ ਨਿਕਲੇ ਚਾਹੇ ਨਾ ਨਿਕਲੇ, ਇੱਕ ਤਾਂ ਬਸ ਬੇਸੁਰਾ ਹੋਵੇ, ਕੋਈ ਤਾਲ ਤੂਲ ਦਾ ਅੱਜ ਕੱਲ ਲੋਕਾਂ ਨੂੰ ਨਹੀਂ ਪਤਾ, ਬਾਹਲਿਆਂ ਨੂੰ, ਕੁਛ ਕੁ ਨੂੰ ਤਾਂ ਪਤਾ ਹੈਗਾ, ਬਾਹਲਿਆਂ ਨੂੰ ਨਹੀਂ ਪਤਾ।
ਹਾਂ।
ਤੇ ਨਾ ਬਸ ਡੋਂ ਡੋਂ ਕਰਾਈ ਚਲੋ, ਮਿਊਜ਼ਿਕ ਵਧਾ ਦਿਓ ਬਸ,
ਉਹ ਦੂੰਗਾ।
ਬਸ।
ਸਾਰਾ ਕੁਝ ਚੱਲਦਾ।
ਆਹ ਦੇ ਲੈ।
ਆਹੀ ਕੁਛ ਸਿਖਾਈ ਹੁਣ ਤੂੰ, ਤੂੰ ਵੀ ਲੱਗ ਜਾ ਸਿੱਖਣ,
ਕੀ ਆ ਯਾਰ ਬਾਪੇ।
ਉਹ ਮੈਂ ਤਾਂ ਜਾਣਦਾ, ਮੈਂ ਤਾਂ ਹੇਕ ਮਾਨਕ ਨੂੰ ਵੱਡੀ ਲਾ ਦੂੰਗਾ ਜੇ ਲਾਉਣ ਤੇ ਆਵਾਂ, ਪਰ ਮੈਂ
ਕੰਮ ਨਾ ਕੋਈ ਕਰਿਓ।
ਕਿਉਂ?
ਸਿੱਖਦਾ ਨਹੀਂ। ਹਾਂ,
ਆਪਾਂ ਦੋਏ ਗਾਇਆ ਕਰਾਂਗੇ ਬਾਪੇ।
ਪੜ੍ਹ ਤਾਂ ਲੈਣ ਦੇ, 12ਵੀਂ ਦੇ ਪੇਪਰ ਨੇ ਤੇ ਕਿਉਂ ਤੂੰ ਪੁੱਠੇ ਕੰਮਾਂ 'ਚ ਪਾਉਣਾ?
ਓਏ ਯਾਰ,
ਉਹ ਨਾਲੇ ਪੜ੍ਹ ਲੂਗਾ, ਨਾਲੇ ਉਧਰੋਂ ਸਿੱਖ ਲੂਗਾ, ਫੇਰ ਕੀ ਹੋ ਜਾਊਗਾ?
ਹੋਰ ਤੂੰ ਦੱਸਿਆ ਕਰ ਬੀਬੀ ਨੂੰ ਮਾੜਾ ਜਿਹਾ ਤੂੰ।
ਲੈ
ਦੱਸਾਂ ਕੀ, 20 ਵਾਰ ਦੱਸਿਆ, ਦਾ ਕਿਹੜਾ ਦਿਮਾਗ ਹੈ? ਦਿਮਾਗ ਹੁੰਦਾ ਮੈਂ ਨਾ ਕੁਛ ਬਣ ਜਾਂਦਾ ਇਹਦਾ। ਮੈਂ ਤਾਂ ਇਹਦਾ ਹੀ ਦਿਮਾਗ ਮੇਰਾ ਵੀ ਖਲਾਈ ਰੱਖਦੀ ਆ।
ਨਾ ਚੱਲ ਠੀਕ ਆ, ਐਂ ਦੱਸ ਤੈਨੂੰ ਗਾਉਣਾ ਤਾਂ ਸਿਖਾਉਂਦੀ ਆ, ਪੈਸੇ ਪੂਸੇ ਤਾਂ ਨਹੀਂ ਭਾਲਦੀ?
ਲੈ ਹੁਣ ਲਊਗੀ ਨੀ ਬਾਪੇ ਪੈਸੇ ਹੁਣ।
ਕੋਈ ਨਾ, ਦੇ ਦਾਂਗੇ, ਦੇ ਦੂੰ ਪੈਸੇ।
ਦੇਖਿਆ ਉਹੀ ਗੱਲ, ਖਾਣ ਦੇ ਢੰਗ ਬਣਾਏ ਹੋਏ ਨੇ ਉਹਨੇ।
ਲੈ ਯਾਰ, ਟਿਕਾ ਲੈ ਬਾਪੇ ਨੂੰ ਯਾਰ।
ਸਕੂਲ 'ਚ ਪੜ੍ਹਨ ਜਾਂਦਾ, ਉੱਥੇ ਪੈਸੇ ਨਹੀਂ ਦਿੰਦੇ?
ਹਾਂ, ਦਿੰਦੇ ਨੀ ਉੱਥੇ ਪੈਸੇ?
ਉਹ ਵੀ ਟੀਚਰ ਹੈ, ਪੈਸੇ ਤਾਂ ਲਊਗਾ ਹੀ।
ਹਾਂ,
ਮੈਨੂੰ ਪਤਾ ਤੈਂ ਨਹੀਂ ਕੋਈ ਸੀਗੀ ਦੇਣਾ ਹੈਗਾ ਮੁੰਡੇ ਨੂੰ ਸਿੱਧੀ ਲਾਈਨ ਤੇ ਜਾਣ ਨੂੰ, ਤੂੰ ਤਾਂ ਪੁੱਠੇ ਕੰਮਾਂ 'ਚ ਪਾਏਗਾ।
ਹੂੰ ਹੂੰ
ਜਿਵੇਂ ਸਾਰੀ ਉਮਰ ਆਪ ਕੱਢਤੀ, ਉਹੀ ਕੁਛ ਮੁੰਡੇ ਤੋਂ ਕਰਾਈ ਜਾ।
ਪੁੱਠੇ ਕੰਮ। ਜਦੋਂ ਚਾਰ ਬੰਦੇ ਨਾ ਫੋਟੋ ਕਰਾਉਣ ਆਇਆ ਕਰਨਗੇ, ਫੇਰ ਕਹੀਂ ਤੂੰ ਇਹ ਗੱਲ ਆ, ਆਪਣੇ
ਹਾਂ
ਓਏ ਇਹਨੂੰ ਕੀ ਪਤਾ, ਇਹਨੂੰ ਕੀ ਪਤਾ?
ਗੇਟ ਮੂਹਰੇ ਇਕੱਠ ਹੋਇਆ ਕਰੂਗਾ।
ਮੈਨੂੰ ਪਤਾ ਏ ਕਿਹੜੀਆਂ ਫੋਟੋਆਂ ਹੁੰਦੀਆਂ ਨੇ।
ਹਾਂ,
ਇਹਦੇ ਵਾਲੀ ਸਿੱਖ ਲਿਆ ਕਰ, ਰੋਟੀਆਂ ਖਾ ਲੀਆਂ, ਮੰਜੇ ਤੇ ਪੈ ਗਿਆ ਬਸ, ਐ ਹੋਈ ਚੱਲ।
ਅੱਜ ਤੋਂ ਬਾਅਦ ਮੈਨੂੰ ਨਹੀਂ ਕਹਿਣਾ ਵੀ ਮੁੰਡੇ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਲਾ, ਨਾਲੇ ਉੱਥੇ ਪੜ੍ਹਾ ਲਾ, ਆਪਣਾ ਠੀਕ ਆ ਖਰਚਾ ਕਰੀ ਜਾ, ਉੱਧਰ ਵੀ ਦੇਈ ਜਾਈ ਇੱਧਰ ਵੀ ਦੇਈ।
ਕੋਈ ਨਾ, ਮਰੀ ਜਾਂਦੀ ਆ,
ਮੇਰਾ ਪਾਪਾ ਯਾਰ ਕੁਛ ਮਰਜ਼ੀ ਕਰੇ, ਖਰਚ ਜਿੰਨਾ ਮਰਜ਼ੀ ਕਰੇ ਯਾਰ, ਤੈਨੂੰ ਕਿਉਂ ਰੇ ਬੀਬੀ ਇਹ ਹਟਦੀ ਨੀ ਤੂੰ ਵੀ ਉਹੀ।
ਮੈਨੂੰ ਪਤਾ ਕਿਵੇਂ ਪਿੱਟਦਾ ਏ, ਜਾਂ 20 ਰੁਪਏ ਦੇ ਦਿੰਨੀ ਆ ਤੈਨੂੰ।
ਇਹ ਤਾਂ ਉਹੀ ਨਹੀਂ ਪਿੱਟਦਾ, ਚਾਹੇ ਲੱਖ ਰੁਪਏ ਲੈ ਜਾਏ ਤੂੰ ਤਾਂ ਮੈਂ
ਉਵੇਂ ਮਰੀ ਜਾਂਦੀ ਆ। ਇਹਦੇ 20 ਰੁਪਿਆ ਪਿੱਛੇ ਨਹੀਂ, ਜਿਹੜੇ ਤੂੰ ਗੋਝੀਆਂ ਵਾਲੇ ਚੱਕ ਚੱਕ ਖਾਈ ਜਾਂਦੀ ਆ ਜਾਂ ਆਸੇ ਪਾਸੇ ਚਲਾ ਦਿੰਦੀ ਆ, ਉਹਨਾਂ ਤੇ ਪਿੱਟਦਾ ਹੁੰਨਾ। ਇਹਦੇ 20 ਰੁਪਿਆ ਨੂੰ ਚੱਕ ਲਿਆ ਸਿਰ ਤੇ।
ਚੱਲ ਚੱਲ ਠੀਕ ਆ, ਮੈਂ ਵੀ ਕਹਿੰਦਾ ਨਾ ਖਾਤੇ ਖੁੱਤੇ ਖੁਲਾ ਲੂੰਗੀ ਵੀ ਸੋਹਣਾ ਪੈਸਾ ਆਉਣ ਲੱਗ ਜੂ, ਬੈਂਕਾਂ 'ਚ ਕਰਾ ਦਿਆ ਕਰੂੰ ਜਮਾ, ਮੈਨੂੰ ਤਾਂ ਆਪ ਮੌਜ ਮਿਲ ਜੂ।
ਨਾ ਮੇਰੇ ਰਾਤ ਦੇਖ ਲੈ ਲੈ।
ਕਰ ਲੋ ਜਿਹੜਾ ਕੁਛ ਕਰਨਾ।
ਚੱਲ ਤੂੰ ਮੈਨੂੰ ਇੱਕ ਗੱਲ ਦੱਸ ਬੀਬੀ, ਜਦੋਂ ਆਪਾਂ ਗੱਡੀ ਲੈਣ ਜਾਂਦੇ ਆ, ਉੱਥੇ ਕੋਈ ਪੜ੍ਹਾਈ ਪੁੱਛਦਾ ਵੀ ਤੂੰ ਕਿੰਨੇ ਪੜ੍ਹੀ ਐ? ਹੈਂ, ਪੁੱਛਦਾ ਪੈਸਾ ਕਹਿੰਦਾ ਅਗਲਾ ਵੀ ਹੈਗੇ ਨੇ, ਤੇ ਉੱਥੇ ਕੋਈ ਐਂ ਕਹਿੰਦਾ ਵੀ ਲਘੁੱਤਮ ਕੱਢ ਬਈ, ਐਕਸ ਦਾ ਮੁੱਲ ਕੱਢ, ਫਲਾਣੇ ਦਾ ਮੁੱਲ ਕੱਢ, ਹੁੰਦੀ ਐ ਕੁਛ ਹੁੰਦਾ ਇਹ?
ਓਏ ਓਏ, ਪੜ੍ਹਨਾ ਵੀ ਜ਼ਰੂਰੀ ਹੈ ਮਾੜਾ ਮੋਟਾ।
ਉਹ ਯਾਰ ਪਾਪੇ ਤੂੰ ਤਾਂ ਆਪ ਉਹੀ ਗੱਲਾਂ ਯਾਰ ਤੇਰੀਆਂ ਯਾਰ।
ਉਹੀ ਗੱਲਾਂ, ਪੜ੍ਹਨ ਕੰਨੀ ਵੀ ਧਿਆਨ ਦੇਈ ਮਾੜਾ ਮੋਟਾ।
ਐ ਤਾਂ ਮੈਂ ਬਹੁਤ ਪੜ੍ਹਦਾ, ਤੂੰ ਦੇਖੀ ਫਸਟ ਆਊਂ ਮੈਂ ਫਸਟ।
ਐ ਤਾਂ ਮੈਨੂੰ ਪਤਾਗਾ, ਪੜ੍ਹਾਈ 'ਚ ਤਾਂ ਹੁਸ਼ਿਆਰ ਆ ਤੂੰ।
ਬਸ ਤੈਨੂੰ ਮੈਂ ਗਾਣਾ ਸਿਖਾਵਾਂ, ਸਿਖਾਵਾਂ ਕਿ ਹੁਣ ਸੁਣਾਵਾਂ, ਐ ਦੱਸ।
ਹਾਂ, ਸੁਣਾ ਦੇ,
ਸੁਣਾਵਾਂ।
ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਤੇਰੇ ਗਾਣੇ ਗੁਣੇ ਨਾ ਚੰਗੇ ਲੱਗਣੇ ਨੇ ਨਾ ਮੈਨੂੰ ਪਤਾ ਉਹਨਾਂ ਦੀ ਕੁੜੀ ਵੀ ਪਾਡੀਆਂ ਹੀ ਮਾਰਦੀ ਆ।
ਸਿਖਾਏਗਾ ਤਾਂ ਤੂੰ ਕੀ ਸਾਨੂੰ।
ਠੀਕ ਆ, ਮੇਰੇ ਸਾਹਮਣੇ ਨਾ ਇੱਥੇ ਗਾਹ ਜਾ ਪਾਈ, ਨਹੀਂ ਮੈਂ ਛਿੱਤਰ ਮਾਰੂੰ ਤੇਰੇ ਖੋਲ ਕੇ।
ਉਹ ਯਾਰ ਟਿਕਾ ਲਾ ਯਾਰ ਪਾਪੇ, ਗੱਲ ਹੈ ਕੋਈ ਯਾਰ। ਚੰਗਾ ਮੈਂ ਜਾਨਾ ਯਾਰ, ਯਾਰ
ਚੱਲ ਤੂੰ ਯਾਰ ਸੁਣਾ, ਕੀ ਸੁਣਾਉਣਾਗਾ, ਮੈਂ ਸੁਣਦਾ, ਇਹਨੂੰ ਕੀ ਪਤਾ ਬੇਸੁਰੇ ਨੂੰ ਯਾਰ।
ਲੈ ਸੁਣਾ ਲੈ ਇਹਨੂੰ ਭਾਈ, ਮੇਰੇ ਤੇ ਨਹੀਂ ਉਹ ਕਰ ਹੁੰਦਾ
ਹਾਂ,
ਤੂੰ ਤੂੰ ਮੰਗ ਜਾ, ਨਾਲੇ ਮੈਂ ਤੈਨੂੰ ਸਿਖਾਊਂਗਾ ਮੈਂ।
ਆ, ਪਹਿਲਾਂ ਹੀ ਸਿਰ ਦੁਖਦਾ, ਇੱਥੇ ਹੋਰ ਆ ਗਿਆ। 2 ਘੰਟੇ ਹੋ ਗਏ ਆਏ ਨੀ ਘੜੀ ਪੜਨ ਨੂੰ ਕਹਿ ਦਵਾਂ ਨਿਆਣੇ ਨੂੰ, ਆਪ ਵੀ ਉਹ ਵੀ ਲੱਗ ਗਿਆ ਉਹਦੇ ਪਿੱਛੇ।
ਆ ਦੇਖ
ਉਹ ਤੂੰ ਜਾ ਆਪਣਾ ਕੰਮ ਕਰ ਲਾ।
ਕਿਵੇਂ ਦੱਸਿਆ ਜੀ ਉਹਨੇ, ਮੈਂ ਤਾਂ ਭੁੱਲ ਗਿਆ ਯਾਰ।
ਇਹੋ ਜਿਹਾ ਤੂੰ ਸਿੱਖੇਗਾ, ਹੁਣੀ ਭੁੱਲ ਗਿਆ।
ਓਏ ਨਾ, ਐ ਤਾਂ ਜ਼ਿਆਦਾ ਮੇਰੇ ਖੜ ਜਾ। ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੀ, ਦਾਰੂ ਤਾਂ ਨਾਲ ਜੱਟ ਦੇ।
ਇੱਥੇ ਹੀ ਸ਼ੁਰੂਆਤ ਕਰਿਆ ਕੋਈ ਹੋਰ ਨਹੀਂ, ਧਾਰਮਿਕ ਨਹੀਂ ਗਾ ਸਕਦੇ ਸੀ।
ਉਹ ਐ ਜੇ
ਦਾਰੂ ਜਾਊ ਸਿਵਿਆਂ ਤੱਕ, ਦਾਰੂ ਜਾਊ, ਇਹਦੇ ਛੱਤਰ ਨਾਲ ਛੱਟੀ ਲਊ ਮੈਂ ਸਾਲਾ ਦਾਰੂ ਦਾ।
ਉਹ ਚਾ ਅੱਜ ਕੱਲ ਚੱਲਦੀ, ਮੈਨੂੰ ਇਹ ਦੱਸ, ਚੱਲਦੇ ਨੇ ਕਿ ਨਾ ਅੱਜ ਕੱਲ ਇਹੀ ਗਾਣੇ ਚੱਲਦੇ ਨੇ ਨਾ?
ਉਹ ਚੱਲਦੇ ਤਾਂ ਹੈਗੇ ਆ, ਫਿਰ ਇੱਥੇ ਤਾਂ ਮੈਨੂੰ ਤਾਂ ਧਾਰਮਿਕ ਤੋਂ ਸ਼ੁਰੂਆਤ ਕਰ ਦਿੰਦਾ ਕੋਈ।
ਪਾਪੇ, ਤੂੰ ਮੈਨੂੰ ਇੱਕ ਗੱਲ ਦੱਸ, ਜਿੰਨਾ ਮਰਜ਼ੀ ਲੋਕ ਧਾਰਮਿਕ ਗਾਣੇ ਕੱਢ ਲੈਣ, ਜਿੰਨੇ ਮਰਜ਼ੀ ਸੱਭਿਆਚਾਰ ਸਮਾਜ ਸੇਵੀ ਜਿੰਨੇ ਮਰਜ਼ੀ ਕੱਢ ਲੈਣ ਯਾਰ, ਚੱਲਦੇ ਨੇ, ਚੱਲਦੇ ਨੇ, ਆਹੀ ਚੱਲਦੇ ਨੇ ਅੱਜ ਕੱਲ। ਜੇ ਮੈਂ ਕੋਈ ਕੱਢਤਾ ਨਾ ਚੱਲਿਆ, ਬੇਇੱਜ਼ਤੀ ਹੋ ਜੂ ਮੇਰੀ ਤਾਂ।
ਗੱਲ ਤਾਂ ਤੇਰੀ ਠੀਕ ਹੈ।
ਫੇਰ
ਅੱਜ ਕੱਲ ਲੋਕ ਸੁਣਦੇ ਵੀ ਨਹੀਂਗੇ ਜਿਹਦੇ ਨਾਲ ਮਾੜੀ ਮੋਟੀ ਸੇਧ ਮਿਲੇ, ਆਹੀ ਦੇਖ ਕੇ ਰਾਜੀ ਨੇ ਇਹ ਵੀ।
ਇਹੀ ਕੁਝ ਭਾਲਦੇ ਆ ਲੋਕ, ਦੁਨੀਆ ਇਹੀ ਕੁਝ ਭਾਲਦੀ ਐ।
ਹੋਰ ਫਿਰ ਕਹਿਣਗੇ ਲੋਕ ਗੰਦ ਗਾਉਂਦੇ ਆ, ਤੇ ਗਾਉਣ ਨਾ ਤਾਂ ਹੋਰ ਕਰਨ ਕੀ, ਜਦੋਂ ਤੁਸੀਂ ਧਾਰਮਿਕਤਾ ਸੁਣਨਾ ਨਹੀਂਗਾ।
ਹਾਂ, ਸੁਣਦੇ ਨਹੀਂ ਬਈ ਹੁਣ।
ਅਗਲੇ ਨੇ ਤਾਂ ਆਪਦੀ ਰੋਜੀ ਰੋਟੀ ਕਮਾਉਣੀ ਹੀ ਹੈ, ਉਹ ਦੂਜੇ ਪਾਸੇ ਹੋ ਜਾਂਦੇ ਆ, ਅਹਿਮੀਅਤ ਨਹੀਂ ਕੋਈ ਦਿੰਦਾ। ਚਲੋ ਮਰਜ਼ੀ ਆ ਭਾਈ ਲੋਕਾਂ ਦੀ।
ਚੱਲ ਐਂ ਕਰੀ ਬਾਪੇ, ਫਿਰ 5000 ਰੁਪਏ ਦੇ ਦੀ ਮੈਨੂੰ।
ਹੁਣ ਲੈ ਕੇ ਜਾਣਾ?
ਉਹ ਜਾਂਦਾ ਹੋਇਆ ਲੈ ਜੂ ਕੱਲ ਨੂੰ।
ਲੈ ਜੀ, ਲੈ ਜੀ, ਕੋਈ ਨਾ।
ਹਾਂ, ਫਿਰ ਉਹ ਵੀ ਐ ਗਾਹਾਂ ਵੱਧ ਪੈਸੇ ਦੀ ਲੋੜ ਵੀ ਪਊਗੀ, ਗਾਣਾ ਗੂਣਾ ਕਰਾਂਗੇ ਨਾ ਆਪਾਂ ਫਿਰ।
ਉਹ ਤੂੰ ਕੇਰਾਂ ਸਿੱਖਣ ਵਾਲਾ ਬਣ, ਗਾਣੇ ਗੂਣੇ ਤੇ ਲਾ ਦਾਂਗੇ ਪੈਸੇ ਬਥੇਰੇ, ਕੋਈ ਗੱਲ ਨਹੀਂ।
ਇੱਥੇ ਰੱਖ ਵੇ ਬਾਬਾ।
ਦੇ ਦਿਆ ਕਰ ਚੈੱਕ ਕੱਟ ਕੱਟ ਕੇ।
ਹੋਏ ਉੱਥੇ ਹੀ ਬੈਠੀ ਐ ਯਾਰ।
ਮੇਰੀ ਗੱਲ ਸੁਣ, ਇਹਨੂੰ ਚੱਕ ਦੇ ਹੀ ਨਾ ਦੇਵਾਂ ਮੈਂ।
ਉਹ ਚੱਲ ਕਾਹਨੂੰ ਕੁੱਟਣੀ ਕੱਟਣੀ ਕਾਹਨੂੰ ਐ। ਚੱਲ ਚੰਗਾ, ਮੈਂ ਨਹਾਲਾ।
ਨੰਨਾ ਪਾਉਣ ਦੀ ਆਦਤ ਨਹੀਂ ਜਾਂਦੀ ਇਹਦੀ, ਕਾਲੀ ਜੀਭ ਵਾਲੀ।
ਚੰਗਾ ਫਿਰ ਹੈਂ।
ਚੱਲ ਨਾਲਾ ਭਾਜਾ ਚੱਲ, ਆਦਾ ਵਧੀਆ ਹੈ ਨਹੀਂ, ਆਪਣੇ ਤਾਂ ਪਿੰਡ 'ਚ ਵੀ ਹੈ ਨਹੀਂ ਸੀ ਕੋਈ।
ਚੱਲ ਚੰਗਾ।
ਜੇ ਜਵਾਕ ਜਾਂ ਕੁਛ ਬਣ ਗਿਆ ਤਾਂ ਆਪਣਾ ਨਾਂ ਵੀ ਰੋਸ਼ਨ ਹੋ ਜਾਊਗਾ। ਚੱਲ ਪਰਮਾਤਮਾ ਪਾ ਮਿਹਨਤ ਮੇਰੇ ਜਵਾਕ ਦੀ ਪੂਰੀ।